Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਇਸ ਵੇਲੇ ਇਹ ਤਸਵੀਰਾਂ ਬਰਨਾਲਾ ਤੋਂ ਸਾਹਮਣੇ ਆ ਰਹੀਆਂ ਨੇ, ਜੋ ਕਿ ਤੁਸੀਂ ਵੇਖ ਸਕਦੇ ਹੋ। ਤਾਂ ਬਿਲਕੁਲ Punjab ਸਰਕਾਰ ਦੇ ਵੱਲੋਂ, ਯਾਨੀ ਕਿ ਮਾਨ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਸੀ ਯੁੱਧ ਨਸ਼ਾ ਵਿਰੁੱਧ, ਜਿਸ ਦਾ ਇੱਕੋ ਹੀ ਏਜੰਡਾ ਹੈ ਕਿ Punjab ਦੇ ਵਿੱਚੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨਾ, ਜਿਸ ਦੇ ਮੱਦੇਨਜ਼ਰ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾਂਦੀ ਹੈ। ਦੱਸ ਦਿੰਦੇ ਹਾਂ ਕਿ ਇਸ ਮੁਹਿੰਮ ਨੂੰ 100 ਦਿਨ ਤੋਂ ਵੱਧ ਜਿਹੜੇ ਕਿ ਹੋ ਚੁੱਕੇ ਨੇ ਤੇ ਇਹ ਮੁਹਿੰਮ ਜਿਹੜੀ ਕਿ ਲਗਾਤਾਰ ਹਰ ਰੋਜ਼ ਕੀਤੀ ਜਾ ਰਹੀ ਹੈ। ਪੁਲਿਸ ਅਫਸਰ ਵੱਖ-ਵੱਖ ਥਾਵਾਂ ਤੇ ਜਾਂਦੇ ਨੇ, ਚੈਕਿੰਗ ਕਰਦੇ ਨੇ ਤੇ ਜੇ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਤਾਂ ਤੁਰੰਤ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤੇ ਬੁਲਡੋਜ਼ਰ ਐਕਸ਼ਨ ਯਾਨੀ ਕਿ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਨਸ਼ਾ ਤਸਕਰਾਂ ਦੀ ਘਰਾਂ ਦੇ ਉੱਤੇ। ਇਹ ਪੀਲਾ ਪੰਜਾ ਚਲਾਇਆ ਜਾ ਰਿਹਾ, ਉਹਨਾਂ ਦੇ ਘਰ ਜਿਹੜੇ ਕਿ ਢਾਏ ਜਾ ਰਹੇ ਨੇ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ Punjab ਸਰਕਾਰ ਦਾ ਇੱਕੋ ਹੀ ਏਜੰਡਾ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਦੀ ਖੇਪ ਦੇ ਵਿੱਚੋਂ ਬਾਹਰ ਕੱਢਣਾ, ਤਾਂ ਕਿ ਉਹਨਾਂ ਦਾ ਭਵਿੱਖ ਜਿਹੜਾ ਕਿ ਵਧੀਆ ਹੋ ਸਕੇ। ਤਾਂ ਜਿਸ ਦੇ ਮੱਦੇਨਜ਼ਰ ਇਹ ਹਰ ਰੋਜ਼ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ, ਹਰ ਰੋਜ਼ ਕੈਂਪੇਨਸ ਵੀ ਚਲਾਏ ਜਾਂਦੇ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਉਹਨਾਂ ਨੂੰ ਦੱਸਣ ਲਈ ਕਿ ਇਹ ਕਿਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਕਿ ਫੈਲ ਰਿਹਾ ਤੇ ਉਸ ਨੂੰ ਰੋਕਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕੈਂਪੇਨਸ ਵੀ ਚਲਾਏ ਜਾ ਰਹੇ ਨੇ। ਤਾਂ ਫਿਲਹਾਲ ਦੇ ਲਈ ਇਸ ਵੇਲੇ ਇਹ ਤਸਵੀਰਾਂ ਬਰਨਾਲਾ ਤੋਂ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਰ, ਅੱਜ ਇੱਕ ਨਸ਼ੇ ਦੇ ਵਿਰੁੱਧ ਫੇਰ ਤੋਂ ਮਤਲਬ ਕਿ ਪੀਲਾ ਪੰਜਾ ਚੱਲਿਆ, ਕਿੱਥੇ ਚੱਲਿਆ ਤੇ ਕੀ ਕੀ ਇਹਨਾਂ ਤੇ ਕੇਸ ਸੀ, ਕੀ ਇਹਨਾਂ ਦੇ ਨਾਮ ਸੀ?
ਮਾਨਯੋਗ ਸੀਐਮ Punjab ਤੇ ਮਾਨਯੋਗ ਡੀਜੀਪੀ Punjab ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਤਹਿਤ ਅੱਜ ਬਰਨਾਲਾ ਬੱਸ ਸਟੈਂਡ ਦੇ ਬੈਕ ਸਾਈਡ ਜਿਹੜੀ ਸੈਂਸੀ ਬਸਤੀ ਹੈ, ਇੱਥੇ ਜਿਹੜਾ ਨਸ਼ਾ ਤਸਕਰ ਫੈਮਿਲੀ ਹੈ, ਪਰਿਵਾਰ, ਇਹਨਾਂ ਵੱਲੋਂ ਇੱਕ ਨਾਜਾਇਜ਼ ਉਸਾਰੀ ਕੀਤੀ ਗਈ ਸੀਗੀ, ਜਿਹੜੀ ਇੰਪਰੂਵਮੈਂਟ ਟਰਸਟ ਦੀ ਲੈਂਡ ਸੀਗੀ, ਉਹਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਵੀ ਸਕਦੇ ਹੋ, ਇੱਕ ਕੰਪਲੀਟ ਜਿਹੜਾ ਸਟਰਕਚਰ ਸੀਗਾ, ਨਸ਼ਾ ਤਸਕਰੀ ਦੇ ਪੈਸੇ ਰਾਹੀਂ ਬਣਾਇਆ ਗਿਆ ਸੀਗਾ ਔਰ ਪੁਲਿਸ ਵੱਲੋਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਔਰ ਇਹਨੂੰ ਕੰਪਲੀਟਲੀ ਧਵਸਤ ਕੀਤਾ ਗਿਆ ਹੈ।
ਸਰ, ਅੱਜ ਜਿਨ੍ਹਾਂ ਦਾ ਘਰ ਢਾਇਆ ਗਿਆ, ਕਿੰਨੇ ਪਰਚੇ, ਕੀ ਨਾਮ ਆ ਉਹਨਾਂ ਦਾ?
ਦੇਖੋ, ਸਾਰਾ ਪਰਿਵਾਰ ਹੀ ਨਸ਼ਾ ਤਸਕਰ ਦੇ ਕੰਮ ਦੇ ਵਿੱਚ ਇਨਵੋਲਵ ਸੀਗਾ। Ravi son of Gurmail Singh, Ajmer Kaur wife of Gurmail Singh ਤੇ ਸੁਖਦੇਵ, ਇਨ ਪੂਰੇ ਪਰਿਵਾਰ ਤੇ 16 ਪਰਚੇ ਐਨਡੀਪੀਐਸ ਦੇ ਦਰਜ ਸੀਗੇ।
ਕਿੰਨੇ ਘਰ ਢਾਏ ਗਏ ਆ ਜੀ ਅੱਜ?
ਅੱਜ ਇਹ ਘਰ ਢਾਇਆ ਗਿਆ। ਇਹ ਪੂਰਾ ਕੰਪਲੀਟ ਤੁਸੀਂ ਦੇਖੋਗੇ ਇਲੀਗਲ ਸਟਰਕਚਰ ਸੀਗਾ, ਤਾਂ ਕੰਪਲੀਟ ਸਟਰਕਚਰ ਨੂੰ ਹੀ ਢਾਇਆ ਗਿਆ ਹੈ।
ਇਹ ਸਰ ਹੁਣ ਇੱਥੇ ਨੇ ਜਾਂ ਜੇਲ੍ਹ 'ਚ ਨੇ ਜੀ?
ਇੱਕ ਜੇਲ੍ਹ 'ਚ ਹੈ, ਇੱਕ ਫਰਾਰ ਹੈ। ਤੁਸੀਂ ਇਹ ਵੀ ਨੋਟਿਸ ਕਰੋਗੇ, ਜਿਹੜਾ ਇਹ ਬੈਕ ਸਾਈਡ ਸੈਂਸੀ ਬਸਤੀ ਹੈ, ਇੱਥੇ ਸਾਡੇ ਵੱਲੋਂ ਪ੍ਰੋਪਰ ਸਰਵੇ ਵੀ ਕੀਤਾ ਗਿਆ ਸੀਗਾ ਔਰ ਕੱਲੇ ਕੱਲੇ ਘਰ ਨੂੰ ਨੰਬਰ ਮਾਰਕ ਕੀਤਾ ਗਿਆ ਹੈ ਔਰ ਉਹਨਾਂ ਦਾ ਡਿਟੇਲ ਕੰਸਰਨ ਮਹਿਕਮੇ ਵੱਲੋਂ ਵੈਰੀਫਾਈ ਵੀ ਕੀਤਾ ਜਾ ਰਿਹਾ। ਜਿੱਥੇ ਸਾਨੂੰ ਲੱਗਦਾ ਹੈ ਕਿ ਨਾਜਾਇਜ਼ ਉਸਾਰੀ ਹੈ, ਕੰਸਰਨ ਮਹਿਕਮੇ ਦੇ ਨੋਟਿਸ ਤੇ ਆਉਣ ਤੋਂ ਬਾਅਦ ਸਾਰੇ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਜਾਬਤੇ ਅਨੁਸਾਰ ਇਹਨਾਂ ਨੂੰ ਢਾਇਆ ਜਾਂਦਾ ਹੈ। ਉਸੇ ਤਹਿਤ 'ਚ ਅੱਜ ਮਤਲਬ ਜਿਹੜਾ ਇਹ ਕਾਰਵਾਈ ਕੀਤੀ ਗਈ ਹੈ।
ਇਹ ਸਰ ਸਪੈਸੀਫਿਕ ਜਿਹੜੇ ਹੈਗੇ ਆ ਨਸ਼ਾ ਵੇਚਣ ਵਾਲਿਆਂ ਦੇ ਘਰ ਹੀ ਢਾਏ ਜਾ ਰਹੇ ਆ ਕਿ ਨਜਾਇਜ਼ ਇਨਕਰੋਚਮੈਂਟ ਹੈ ਜਿਹੜੀ ਉਹਦੀ?
ਦੇਖੋ, ਇਹ ਬੇਸਿਕਲੀ ਨਾਜਾਇਜ਼ ਇਨਕਰੋਚਮੈਂਟ ਹੀ ਹੁੰਦੀ ਹੈ, ਲੇਕਿਨ ਜਦੋਂ ਤੁਸੀਂ ਬੈਕਗ੍ਰਾਉਂਡ ਵੈਰੀਫਾਈ ਕਰੋਗੇ, ਇਹਨਾਂ ਦਾ ਜਿਹੜਾ ਨਾਜਾਇਜ਼ ਇਨਕਰੋਚਮੈਂਟ ਹੈ ਨਸ਼ਾ ਤਸਕਰ ਦੇ ਪੈਸੇ ਰਾਹੀਂ ਕੀਤਾ ਗਿਆ ਸੀਗਾ। ਤੋ ਜਾਬਤੇ ਅਨੁਸਾਰ proper due process of law ਨੂੰ ਫੋਲੋ ਕਰਦੇ ਹੋਏ ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਹੈ।
ਸਰ, ਹੋਰ ਵੀ ਕੋਈ ਨਿਸ਼ਾਨਦੇਹੀ ਕੀਤੀ ਗਈ ਨਸ਼ਾ ਤਸਕਰਾਂ ਦੀ?
ਦੇਖੋ, ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ because ਸਾਨੂੰ ਕਾਨੂੰਨ ਜਿਹੜੀ ਮਾਨਯੋਗ ਸੁਪਰੀਮ ਕੋਰਟ ਹੈ, ਉਹਨਾਂ ਦੀ ਗਾਈਡਲਾਈਨਸ ਦੀ ਵੀ ਪਾਲਣਾ ਕਰਨੀ ਪੈਂਦੀ ਹੈ ਔਰ ਐਸ ਪਰ ਰੂਲ ਹੀ ਜਦੋਂ ਸਾਨੂੰ ਕਲੀਅਰ ਇੰਸਟਰਕਸ਼ਨਸ ਮਿਲਦਾ ਹੈ ਡਿਪਾਰਟਮੈਂਟ ਵੱਲੋਂ ਕਿ ਇਹ ਉਸਾਰੀ ਨਾਜਾਇਜ਼ ਹੈ, ਕੰਪਲੀਟਲੀ ਨਾਜਾਇਜ਼ ਹੈ, ਉਸ ਤੋਂ ਬਾਅਦ ਹੀ ਇਹਨਾਂ ਨੂੰ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਹੀ, ਪ੍ਰੋਪਰ ਸਮਾਂ ਦੇਣ ਤੋਂ ਬਾਅਦ ਹੀ ਇਹਨੂੰ ਢਾਇਆ ਜਾਂਦਾ ਹੈ। ਠੀਕ ਹੈ, thank you, thank.